ਲਓ ਵੀ ਅੱਜ ਆਪਣਾ ਬੰਦਾ ਇੱਕ ਟਾਵਰ ਤੇ ਚੜ ਕੇ ਵੇਖਣ ਲੱਗਿਆ। ਚੱਲ ਬਈ, ਟਾਵਰ ਤੇ ਜਾਣਾ,
ਆਇਆ
ਚੱਲ
ਲੈ ਵੀ ਕਹਿੰਦੇ ਅੰਕੁਸ਼ ਪੁੱਜਾ ਹੈ ਕੋਟਕਪੂਰੇ ਵਾਲਾ।
ਟਾਵਰ ਤੇ ਜਾਣਾ ਵੀ ਤਾਂ ਤੋਂ ਜਾ ਕੇ ਮੁੜਨਾ, ਵੇਖਣਾ ਜਾਂਦਾ ਕਿ ਨਹੀਂ ਜਾਂਦਾ। ਚੱਲ ਬਈ ਚੱਲ,
ਜਾਣ ਦੇ ਬਈ। ਓਏ ਆਇਆ ਏ, ਰਹਿਣ ਦੇ।
ਇਹ ਥੱਲੇ ਨਾ ਦੇਖ, ਥੱਲੇ ਨਾ ਦੇਖ, ਤਾਂ ਨੂੰ ਦੇਖਦਾ ਜਾ।
ਉਹ ਚੱਲ ਕੇ ਸਾਰਾ ਕਮਲਾ ਜਿਹਾ।
ਵਾਹ ਕਿਹੜਾ,
ਮੈਂ ਕੱਢਦਾ ਮੂੰਹ ਤੇ ਮਾਮਾ ਕੱਢ ਕਹਿੰਦੇ ਕੌਣ ਆ ਗਿਆ, ਕੌਣ ਆ ਗਿਆ?
ਚੱਲ।
ਉਹ ਭੈਣ ਦੇ ਯਾਰ ਨਾ ਨਿਕਾਲ ਥੱਲੇ।
ਇਹ ਥੋੜੀਆਂ ਜਿਹੀਆਂ ਰਹਿ ਗਈਆਂ ਹੁਣ ਤਾਂ,
ਥੱਲੇ ਨਾ ਝਾਕੀ ਮੁੜ ਕੇ ਬਈ ਚੱਕਰ ਆ ਜਾਂਦਾ।
ਮਾੜਾ ਜਿਹਾ ਰਹਿ ਗਿਆ। ਲੈ ਵੀ ਜਿੱਤ ਗਿਆ ਗੇਮ, ਬੰਦਾ ਚਲਾ ਗਿਆ ਉੱਤੇ। ਉਹ ਬਿੱਠਾ ਲੱਗ ਗਿਆ ਹੱਥ ਨੂੰ। ਜਿਵੇਂ ਕੀ ਬੋਲਦੇ ਜੀ।
ਬਈ ਕਹਿੰਦੇ ਮੁੰਡਾ ਵਿਊ ਲੈਣ ਗਿਆ ਉੱਪਰੋਂ ਮੇਲੇ ਦਾ ਵਿਊ, ਇਤਿਹਾਸਕ ਮੇਲਾ, ਇਤਿਹਾਸ ਰਚਿਆ ਜਾਣਾ ਕਹਿੰਦੇ। ਅੰਕੁਸ਼ ਬਾਊ ਦਾ ਇਤਿਹਾਸ ਰਚਿਆ ਜਾਣਾ, ਅੰਕੁਸ਼ ਕੋਟਕਪੂਰੇ ਵਾਲੇ ਦਾ। ਵਾਹ ਜੀ ਵਾਹ, ਹੌਸਲੇ ਦੇ ਤੇਰੇ ਚ ਪੁੱਤਰ ਓਏ, ਕਰ ਲੈ ਗੱਲ ਹੁਣ।
ਚੱਲ ਮਾੜਾ ਜਿਹਾ ਰਹਿ ਗਿਆ,
ਤੇਰੇ ਚ ਹੌਸਲੇ ਨੇ ਪੁੱਤਰ ਓਏ, ਕਰ ਲੈ ਗੱਲ।
ਆ ਜਾ।
ਸਾਡਾ ਯਾਰ ਟੀਸੀ ਤੇ ਬਹੁਤ ਸ਼ੌਕੀਨ ਆ ਟੀਸੀਆਂ ਤੇ ਜਾਣ ਦਾ,
ਟੀਸੀ ਵਾਲਾ ਫੇਰ
ਟੀਸੀ ਵਾਲਾ ਬੇਰ ਲਾਉਣ ਦਾ ਬਹੁਤ ਸ਼ੌਕੀਨ ਆ ਯਾਰ। ਅੱਜ ਟੀਸੀ ਤੇ ਜਾ ਕੇ ਆਇਆ ਸਾਡਾ।
ਇਹ ਕਬੂਤਰਬਾਜ਼ ਆ ਬੰਦਾ।
ਇਹ ਕਬੂਤਰਬਾਜ਼ ਆ, ਕਬੂਤਰਬਾਜ਼। ਸ਼ੌਂਕ ਦਾ ਕੋਈ ਨਹੀਂ ਮੁੱਲ ਹੁੰਦਾ, ਸ਼ੌਂਕ ਦੇ ਤੰਦ ਪਾਉਂਦਾ ਮੇਰਾ ਯਾਰ।
ਉਹ ਚੱਲਿਆ ਕਬੂਤਰ ਫੜਨ ਗੋਲਾ।
ਉਹ ਚੱਲਿਆ ਕਬੂਤਰ ਫੜਦ, ਗੋਲਾ ਕਬੂਤਰ ਕਹਿੰਦੇ ਫੜਨਾ ਇਹਨੇ ਮੁੰਡਿਓ।
ਕਬੂਤਰ ਤਾਂ ਮਿਲਿਆ ਨੀ, ਬੈਠ ਲੱਗ ਗਈ ਹੱਥ ਨੂੰ। ਕਬੂਤਰ
ਆ ਜਾ ਵੀਰੇ ਆ ਜਾ।
ਕਬੂਤਰ ਤਾਂ ਮਿਲਿਆ ਨੀ, ਬਿੱਠ ਲੱਗ ਗਈ ਹੱਥ ਨੂੰ। ਬਿੱਠ ਲਵਾ ਕੇ ਆ ਗਿਆ ਥੱਲੇ, ਕਾਲਾ ਕਰਾ ਕੇ ਮੂੰਹ, ਭੈੜੇ ਮੂੰਹ ਵਾਲਾ। ਆ ਜਾ ਭੈੜੇ ਮੂੰਹ ਵਾਲਿਆ, ਹੱਥਾਂ ਨੂੰ ਬਿੱਠਾਂ ਲਵਾ ਕੇ ਆ ਗਿਆ।
ਅੱਜ ਬਣਿਆ ਸਿਰਾ ਵਲੋਗ ਓਏ। ਹੈਂ, ਆ ਜਾ ਆ ਜਾ ਥੱਲੇ।
ਪੰਪ ਬਹੁਤ ਕੁੱਤੀ ਚੀਜ਼ ਆ।
ਹੈਂ?
ਪੰਪ ਬਹੁਤ ਕੁੱਤੀ ਚੀਜ਼ ਆ। ਜਾ ਆ ਲੈ ਜੀ ਆਪੇ ਯਾਰ, ਬੱਤੀ ਥੱਲੇ ਨਾਲ ਬਾਹਰ ਭਰਾ ਭਰਾ ਵੱਡਾ ਬਾਈ ਬਸ।